ਜੇ ਪ੍ਰਸਾਦਿ ਕਰਹਿ ਪੁੰਨ ਬਹੁ ਦਾਨ। ਇਹਨੂੰ ਬੋਹੋ, ਹੋੜੇ ਨਾਲ ਨਹੀਂ ਪੜ੍ਹਨਾ ਜੀ, ਬੋਹੋ, ਇਹਨੂੰ ਸਿਰਫ ਬੋ ਪੜ੍ਹਨਾ ਹੈ, ਬੋ। ਹਾਹੇ ਨੂੰ ਔਂਕੜ ਹੈ, ਲਘੂ ਮਾਤਰਾ ਬੋਹ, ਇਸ ਢੰਗ ਨਾਲ ਪੜ੍ਹਨਾ ਇਹਨੂੰ, ਬੋਹੋ ਲੰਮਾ ਨਹੀਂ ਕਰਨਾ। ਤੇ ਦੂਜੀ ਗੱਲ, ਜਦੋਂ ਪਹਿਲਾ ਸ਼ਬਦ ਦੇਖੋ ਜੇ, ਇਹਨੂੰ ਕਈ ਜੈ ਪੜ੍ਹਦੀਆਂ ਨੇ ਬੀਬੀਆਂ, ਜੈ ਪ੍ਰਸਾਦ, ਜੈ ਪ੍ਰਸਾਦ, ਇਦਾਂ ਨਹੀਂ ਪੜ੍ਹਨਾ। ਜੇ ਪ੍ਰਸਾਦ, ਜਿਸ ਦੀ ਕਿਰਪਾ ਦੁਆਰਾ, ਕਰੈ ਪੁੰਨ ਬਹੁ ਦਾਨ। ਪਹਿਲੀ ਗੱਲ ਤੇ ਸਮਝੋ, ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਕੋਈ ਦਾਨੀ ਨਹੀਂ। ਆ ਨਾ ਵੇਖਿਆ ਕਰੋ ਕਲਾਕਾਰਾਂ ਨੂੰ, ਇਹਨਾਂ ਦੇ ਸਿਰਾਂ ਤੇ ਦੇਖਿਆ ਇੱਕ ਇੱਕ ਬੋਰੀ ਥੈਲੇ ਨੋਟਾਂ ਦੇ ਇਦਾਂ ਸੁੱਟਦੀ ਆ ਨਾ ਦੁਨੀਆ, ਐ ਨਾ ਵੇਖਿਆ ਕਰੋ। ਪੁੱਤਰ ਵਾਰਦਾ ਵੇਖ, ਪੁੱਤਰ ਵਾਰਦਾ ਵੇਖ, ਪਰਿਵਾਰ ਵਾਰਦਾ ਵੇਖ। ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਕੋਈ ਦਾਨੀ ਨਹੀਂ। ਪਰ ਕਈ ਭੈਣ ਭਰਾ ਪਿਆਰ ਵਾਲੇ, ਜਿਨ੍ਹਾਂ ਕੋਲ ਗੁਰੂ ਦੀ ਮੱਤ ਹੈ, ਉਹ ਦਸਵੰਧ ਵੀ ਕੱਢਦੇ ਨੇ, ਉਹ ਕਿਸੇ ਲੋੜਵੰਦ ਦੀ ਮਦਦ ਵੀ ਕਰਦੇ ਨੇ। ਹੁਣ ਜਿਹਦੇ ਪੱਲੇ ਕੁਝ ਹੈ ਹੀ ਨਹੀਂ, ਉਹ ਕੀ ਦੇਵੇ? ਉਹ ਕੁਝ ਨਹੀਂ ਦੇ ਸਕਦਾ। ਸ਼ੁਕਰ ਕਰਿਆ ਕਰੀਏ, ਵਾਹਿਗੁਰੂ ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਦੇ ਦਿੱਤੇ ਵਿੱਚੋਂ ਅਸੀਂ ਪ੍ਰੇਮ ਭੇਟਾ ਦੰਨੇ ਆ ਲੋੜਵੰਦਾਂ ਨੂੰ। ਆਪ ਜੀ ਨੇ ਕਿਰਪਾ ਕੀਤੀ ਆ, ਕਈ ਦਸਵੰਧ ਕੱਢਦੇ ਨੇ, ਲੋੜਵੰਦਾਂ ਨੂੰ ਦੰਦੇ ਨੇ। ਕਿਉਂਕਿ ਮਹਿਲਾ ਪਹਿਲਾ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰਬਾਣੀ ਵਿੱਚ ਵੀ ਲਿਖਿਆ, ਪ੍ਰਮਾਣ ਲੈ ਲਓ, ਘਾਲ ਖਾਏ ਕਿਛ ਹੱਥੋਂ ਦੇ, ਘਾਲ ਖਾਏ ਕਿਛ ਹੱਥੋਂ ਦੇ। ਜਿਹਨੂੰ ਇਹ ਸਮਝ ਆ ਗਈ, ਪਾਤਸ਼ਾਹ ਕਹਿੰਦੇ ਉਹਨੇ ਅਸਲ ਰਾਹ ਪਛਾਣ ਲਿਆ। ਨਾਨਕ ਰਾਹ ਪਛਾਣੈ ਸੇ, ਨਾਨਕ ਰਾਹ ਪਛਾਣੈ ਸੇ। ਗੁਰੂ ਨਾਨਕ ਸਾਹਿਬ ਜੀ ਦਾ ਤੇ ਮੱਤ ਹੀ ਇਹ ਹੈ ਭਾਈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਐਵੇਂ ਨਾ ਕਹੀਂ ਮੈਂ ਦਾਨ ਕੀਤਾ, ਸਗੋਂ ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਮਨਾ ਅੱਠੇ ਪਹਿਰ ਜੁੜ ਜਾ, ਅੱਠੇ ਪਹਿਰ, ਦਿਨ ਦੇ ਚਾਰ ਪਹਿਰ, ਰਾਤ ਦੇ ਜੁੜ ਜਾ, ਬੇਨਤੀ ਕਰ, ਜੁੜੋਗੇ। ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਨੂੰ ਅਚਾਰ ਨਹੀਂ ਕਹਿਣਾ ਜੀ ਖਾਣ ਵਾਲਾ, ਆਚਾਰ ਕਰੈਕਟਰ। ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਜਿਹਦੀ ਕਿਰਪਾ ਨਾਲ ਆਚਾਰ ਵਿਵਹਾਰ ਤੇਰਾ ਲੈਣਾ ਦੇਣਾ ਚੰਗਾ ਹੈ ਲੋਕਾਂ ਨਾਲ, ਫਿਰ ਹੰਕਾਰ ਨਾ ਕਰੀਂ। ਓ ਮਨਾ, ਫਿਰ ਹੰਕਾਰ ਨਾ ਕਰੀਂ। ਉਸ ਵੇਲੇ ਪਤਾ ਕੀ ਕਹੀਂ? ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਕੋਈ ਨਾਉ ਨਾ ਜਾਣੈ ਮੇਰਾ।
ਕਹੁ ਨਾਨਕ ਸਭ ਤੇਰੀ ਵਡਿਆਈ, ਕਹੁ ਨਾਨਕ ਸਭ ਤੇਰੀ ਵਡਿਆਈ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਰੱਬ ਦੇ ਪਿਆਰਿਆਂ ਦੀ ਅਵਸਥਾ ਬੜੀ ਉੱਚੀ ਹੈ। ਉਹ ਤੇ ਇਦਾਂ ਹੀ ਕਹਿੰਦੇ ਨੇ, ਉਹ ਮੰਗਦੇ ਨਹੀਂ, ਉਹ ਆਹ ਕੁਝ ਮੰਗਦੇ ਨਹੀਂ। ਜੇ ਮੰਗਣ ਤੇ ਆ ਜਾਈਏ, ਸਾਰੀ ਧਰਤੀ ਖਰੀਦ ਲੈਂਦੇ ਨੇ, ਸਾਰੀ ਧਰਤੀ। ਇੰਨੀ ਕਿਰਪਾ ਹੈ ਮਹਾਰਾਜ ਦੀ। ਪਰ ਕੀ ਲੋੜ ਹੈ? ਉਹ ਤੇ ਕਹਿੰਦੇ ਨੇ, ਬਿਨ ਤੁਧ ਹੋਰ ਜੇ ਮੰਗਣਾ, ਬਿਨ ਤੁਧ ਹੋਰ ਜੇ ਮੰਗਣਾ। ਖੁਸ਼ੀਆਂ ਤੇ ਆਉਣਗੀਆਂ ਨਾਲ ਭਾਈ, ਦੁੱਖਾਂ ਕੈ ਦੁੱਖ, ਉਹ ਵੀ ਆਉਣਗੇ। ਇਹ ਵੀ ਦਾਤ ਹੈ, ਦੁੱਖ ਸੁੱਖ ਆਉਂਦੇ ਰਹਿੰਦੇ ਨੇ। ਦੇਹ ਨਾਮ ਸੰਤੋਖੀਆ, ਦੇਹ ਨਾਮ ਸੰਤੋਖੀਆ। Because ਜਦੋਂ ਮਾਈਂਡ ਨੂੰ ਮਾਈਂਡ ਦੀ ਖੁਰਾਕ ਮਿਲੇਗੀ, ਮਨ ਦੀ ਭੁੱਖ ਤਾਂ ਲਹਿਣੀ ਹੈ। ਬਾਹਰੀ ਮਟੀਰੀਅਲਿਜ਼ਮ ਨਾਲ ਜੋ ਮਨ ਦੀ ਭੁੱਖ ਨਹੀਂ ਮਿਟਿਆ ਕਰਦੀ। ਪੀਸ ਆਫ ਮਾਈਂਡ ਹੈ, ਠੀਕ ਹੈ, ਥੋੜ੍ਹਾ ਲੱਗਦਾ ਹੈ, ਪਰ ਮਨ ਦੀ ਭੁੱਖ ਨਹੀਂ ਮਿਟਿਆ ਕਰਦੀ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਇਸੇ ਕਰਕੇ ਭਾਈ ਹੰਕਾਰ ਨਾ ਕਰੀਂ। ਉਸ ਸਮੇਂ ਵਾਹਿਗੁਰੂ ਨੂੰ ਕਹੀਂ, ਸਭ ਕੁਝ ਤੇਰਾ ਹੀ ਹੈ। ਜੇ ਆਪ ਜੀ ਸਾਡੀ ਕੋਈ ਜੈ ਜੈਕਾਰ ਕਰਦਾ, ਸਾਨੂੰ ਚੰਗਾ ਕਹਿੰਦਾ, ਤੁਹਾਡੀ ਜੈ ਜੈਕਾਰ ਹੈ, ਸਾਡਾ ਕੁਝ ਨਹੀਂ ਹੈ। ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕਉ ਸਾਸ ਸਾਸ ਚਿਤ ਧਾਰੀ। ਸਵਾਸ ਸਵਾਸ ਯਾਦ ਕਰੀਏ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਜਿਹਦੀ ਕਿਰਪਾ ਨਾਲ ਸੁੰਦਰ ਸਰੂਪ ਮਿਲਿਆ। ਤੁਹਾਡੇ ਪਿਆਰ ਵਾਲੇ ਤੁਹਾਨੂੰ ਕਹਿੰਦੇ ਨੇ ਸਮਾਟੀ, ਚੰਗਾ, ਕਿੰਨਾ ਸੋਹਣਾ। ਕਈ ਪਿਆਰ ਵਾਲੇ ਕਹਿੰਦੇ ਨੇ ਨਾ, ਕਿਉਂ? ਉਹ ਵਾਹਿਗੁਰੂ ਜੀ ਨੇ ਤੁਹਾਨੂੰ ਆਪਣਾ ਸਰੂਪ ਦਿੱਤਾ ਹੈ, ਆਪਾਂ ਨੂੰ ਆਪਣਾ ਸਰੂਪ ਦਿੱਤਾ ਹੈ, ਪਛਾਣੀਏ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਅਨੂਪ ਦਾ ਅਰਥ ਹੈ ਇੱਕ ਜੀ। ਅਨੂਪ ਦੇ ਸੌਖੀ ਆਪਾਂ ਜਾਪ ਸਾਹਿਬ ਚ ਵੀ ਪੜ੍ਹਦੇ ਹਾਂ, ਅਨੂਪ ਹੈ। ਅਨੂਪ ਦੇ ਅੱਖਰੀ ਅਰਥ ਨੇ ਜਿਹਦੀ ਤੁਲਨਾ ਨਹੀਂ ਕਿਸੇ ਹੋਰ ਨਾਲ ਕੀਤੀ ਜਾ ਸਕਦੀ, ਉਹਨੂੰ ਸਿਮਰੋ, ਉਸ ਇੱਕ ਨੂੰ ਸਿਮਰੋ। ਸੋ ਪ੍ਰਭ ਸਿਮਰੋ ਸਦਾ ਅਨੂਪ, ਜੇ ਪ੍ਰਸਾਦ ਤੇਰੀ ਨੀਕੀ ਜਾਤ।
ਹੁਣ ਜਦੋਂ ਜਾਤ ਦਾ ਨਾਂ ਲਿਆ, ਬਸ ਮਨ ਵਿੱਚ ਆ ਗਿਆ ਬ੍ਰਾਹਮਣ, ਮਨ ਵਿੱਚ ਆ ਗਿਆ ਰਾਮਦਾਸੀਏ, ਮਨ ਵਿੱਚ ਆ ਗਿਆ ਬਾਲਮੀਕੀਏ, ਮਨ ਵਿੱਚ ਆ ਗਿਆ ਜੱਟ, ਮਨ ਵਿੱਚ ਆ ਗਿਆ ਸੈਣੀ। ਉਹ ਨਹੀਂ, ਜਿਹ ਪ੍ਰਸਾਦ ਤੇਰੀ ਨੀਕੀ ਜਾਤ। ਇੱਥੇ ਜਾਤ ਮਨੁੱਖਤਾ ਜਾਤੀ ਹੈ, ਜਿਹਦੀ ਕਿਰਪਾ ਨਾਲ ਤੁਹਾਡੀ ਹਸਤੀ ਪਵਿੱਤਰ ਹੈ, ਸਾਡੀ ਹਸਤੀ ਪਵਿੱਤਰ ਹੈ, ਜੋ ਸ਼੍ਰੋਮਣੀ ਹੈ, ਸਭ ਤੋਂ ਵੱਡੀ ਜਾਤੀ ਹੈ ਮਨੁੱਖਾ। ਵੱਡੇ ਵੱਡੇ ਤਰਸਦੇ ਨੇ ਜਿਸ ਦੇਹੀ ਕੋ, ਵੱਡੇ ਵੱਡੇ ਦੇਵਤੇ ਵੀ ਸਾਰੇ, ਕਿਉਂਕਿ ਨਾਮ ਜਪਿਆ ਜਾ ਸਕਦਾ ਹੈ। ਵਾਹਿਗੁਰੂ ਜੀ ਨੇ ਸਮਝ ਦਿੱਤੀ ਹੈ, ਅਕਲ ਦਿੱਤੀ ਹੈ, ਸਭ ਕੁਝ ਦਿੱਤਾ ਹੈ। ਇਹਦੇ ਵਿੱਚ ਸਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਹ ਗੁਣ ਦਿੱਤੇ ਨੇ, ਉਦਮ ਦਿੱਤਾ ਹੈ, ਸਭ ਕੁਝ ਦਿੱਤਾ ਹੈ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਬੜੀ ਪਵਿੱਤਰ ਹਸਤੀ ਹੈ। ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਅਜਿਹੇ ਪ੍ਰਭੂ ਨੂੰ ਤੇ ਭਾਈ ਦਿਨ ਰਾਤ ਯਾਦ ਕਰੀਏ। ਜਿਹਨੇ ਸਰੀਰ ਦਿੱਤਾ ਹੈ, ਜਿਹਨੇ ਜੀਵਨ ਦਿੱਤਾ ਹੈ, ਉਹਨੂੰ ਯਾਦ ਕਰੀਏ ਦਿਨ ਰਾਤ। ਜਿਹ ਪ੍ਰਸਾਦ ਤੇਰੀ ਪਤ ਰਹੈ, ਤੱਤੇ ਨੂੰ ਸਿਹਾਰੀ ਲੱਗੀ ਹੈ ਜੀ, ਇਹਦਾ ਅਰਥ ਹੈ ਇੱਜ਼ਤ। ਜਿਹਦੀ ਕਿਰਪਾ ਕਰਕੇ ਸੰਸਾਰ ਵਿੱਚ ਇੱਜ਼ਤ ਹੈ, ਇੱਜ਼ਤ ਹੈ। ਇੱਕ ਤੇ ਬਾਹਰੀ ਇੱਜ਼ਤ ਹੁੰਦੀ ਹੈ ਪੈਸੇ ਮਟੀਰੀਅਲ ਕਰਕੇ, ਇੱਕ ਇੱਜ਼ਤ ਧਾਰਮਿਕ ਦੁਨੀਆ ਵਿੱਚ ਹੁੰਦੀ ਹੈ, ਇੱਕ ਇੱਜ਼ਤ ਰੱਬ ਦੀ ਦੁਨੀਆ ਵਿੱਚ ਹੁੰਦੀ ਹੈ। ਉਹਨਾਂ ਦੇ ਲੋਕ ਸੁਖੀ, ਪਰਲੋਕ ਸੁਹੇਲੇ ਹੋ ਜਾਂਦੇ ਨੇ। ਇਹ ਇੱਜ਼ਤ ਬੜੇ ਕਮਾਲ ਦੀ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਜਿਹ ਪ੍ਰਸਾਦ ਤੇਰੀ ਪਤ ਰਹੈ, ਗੁਰ ਪ੍ਰਸਾਦ ਨਾਨਕ ਜਸ ਕਹੈ। ਤੇ ਗੁਰੂ ਦੀ ਕਿਰਪਾ ਦੁਆਰਾ ਜਿਹਨੂੰ ਸਮਝ ਆ ਜਾਏ ਨਾ, ਫਿਰ ਉਹ ਉਸ ਦਾ ਜਸ ਕਹਿੰਦੇ ਨੇ। ਗੁਰੂ ਕਿਰਪਾ ਦੁਆਰਾ ਬੰਦਾ ਉਸ ਵੱਡੇ ਮਾਲਕ ਦੇ ਜਸ ਨੂੰ ਕਹਿੰਦਾ ਹੈ। ਹਰ ਜਨ ਰਾਮ ਨਾਮ ਗੁਣ ਗਾਵੈ, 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 ਹਰ ਜਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜੋ ਇਹ ਬਾਣੀ ਹੈ ਨਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸਰਾਮ। ਸਾਰੀ ਗੁਰਬਾਣੀ ਵਿੱਚ ਇੱਕ ਰਹਾਉ ਵਾਲਾ ਬੰਦ ਆਏਗਾ, ਸਿਰਫ ਇਹੀ ਵਿਸ਼ਰਾਮ। ਸਾਰੀ ਦੁਨੀਆ ਵਿੱਚ ਜੇਤਾ ਕੀਤਾ ਤੇਤਾ ਨਾਉ ਵਸਦਾ ਕਿੱਥੇ ਹੈ? ਭਗਤ ਜਨਾਂ ਕੈ ਮਨ ਵਿਸ਼ਰਾਮ, ਉੱਥੇ ਵਸਦਾ ਹੈ ਜੀ। ਆਪਾਂ ਵੀ ਇਸ ਤਰ੍ਹਾਂ ਵਿਸ਼ਰਾਮ ਰਹਾਉ ਟਿਕ ਕੇ ਆਪਾਂ ਇਦਾਂ ਪਿਆਰ ਪਿਆਰ ਨਾਲ ਸ਼ਬਦ ਦੀ ਵਿਚਾਰ ਕਰਾਂਗੇ, ਕਾਹਲੀ ਨਹੀਂ ਕਰਨੀ, ਤਾਂ ਕਿ ਜੋ ਸਾਡੇ ਅੰਦਰ ਵੀ ਸਦੀਵੀ ਸੁਖ ਮਨੀ ਸੁਖ ਆਵੇ।